ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਰੇ ਜਣੇ ਕਿਰਪਾ ਕਰਕੇ ਵੀਡੀਓ ਨੂੰ ਜਰੂਰ ਲਾਈਕ ਕਰ ਦਿਆ ਕਰਨ। ਵੀਡੀਓ ਬਣਾਉਣ ਦੀ ਬਹੁਤ ਮਿਹਨਤ ਲੱਗਦੀ ਹੈ ਜੀ। ਤੇ ਆਪਣੇ WhatsApp ਦਾ ਲਿੰਕ ਤੇ ਆਪਣੇ Telegram channel ਦਾ ਲਿੰਕ ਜਿਹੜਾ ਹੈ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਕਿਰਪਾ ਕਰਕੇ ਉਹਨੂੰ ਜੁਆਇਨ ਕਰ ਲਓ ਤਾਂ ਜੋ ਤੁਹਾਨੂੰ ਨਵੇਂ-ਨਵੇਂ ਭਰਤੀਆਂ ਦੀਆਂ ਸਮੇਂ ਸਿਰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਚੱਲਦੇ ਹਾਂ ਜੀ ਆਪਾਂ ਭਰਤੀ ਦੇ ਵੱਲ। ਬਾਬਾ ਫ਼ਰੀਦ ਯੂਨਵਰਸਿਟੀ ਭਰਤੀ ਹੈ ਜੀ ਇਹ 2025 ਦੀ ਤੇ ਸਾਈਕੋਲੋਜਿਸਟ ਦੀ ਭਰਤੀ ਜੀ। ਕੁੱਲ ਪੋਸਟਾਂ 343 ਜੀ। 18 ਸਾਲ ਤੋਂ 37 ਸਾਲ ਤੱਕ ਦੇ ਅਪਲਾਈ ਕਰ ਸਕਦੇ ਨੇ। ਚੱਲਦੇ ਜੀ ਹੁਣ ਆਪਾਂ ਨੋਟੀਫਿਕੇਸ਼ਨ ਦੇ ਵੱਲ ਜੀ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਹੋਇਆ ਬਾਬਾ ਫ਼ਰੀਦ university of health science Faridkot ਦੇ ਵੱਲੋਂ ਜੀ। ਐਡਵਰਟਾਈਜ਼ਮੈਂਟ ਨੰਬਰ ਹੈ ਜੀ BFU 25/10 ਜੀ। ਤੇ ਵੈਕੈਂਸੀਆਂ ਦੀ ਜਿਹੜੀ ਭਰਤੀ ਸ਼ੁਰੂ ਹੋਈ ਹੈ ਜੀ, 24/4/2025 ਤੋਂ ਸ਼ੁਰੂ ਹੋਈ ਹੈ। ਲਾਸਟ ਡੇਟ ਅਪਲਾਈ ਕਰਨ ਦੀ 3/5/2025 ਹੈ ਜੀ। ਤੇ ਪੋਸਟ ਦਾ ਨਾਮ ਹੈ ਜੀ ਸਾਈਕੋਲੋਜਿਸਟ। ਟੋਟਲ ਪੋਸਟਾਂ ਦੀ ਗਿਣਤੀ ਹੈ 343 ਜੀ। ਤੇ ਇਹ ਹੈ ਜੀ under Department of Directorate Health and Family Welfare, Government of Punjab ਦੀ ਜੀ। ਤੇ ਇਹ ਕੰਟਰੈਕਟ ਬੇਸ ਭਰਤੀ ਹੋਊਗੀ ਜੀ। ਤੇ ਇਹ ਪੋਸਟਾਂ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਵੈਬਸਾਈਟ ਦਾ ਲਿੰਕ ਜਿਹੜਾ ਹੈ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਨੋਟੀਫਿਕੇਸ਼ਨ ਦਾ ਲਿੰਕ ਵੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਨਾਲ ਨਾਲ 1000 ਪੋਸਟਾਂ ਹੋਰ ਨਿਕਲੀਆਂ ਨੇ ਜੀ, ਉਹਦੇ ਲਈ ਅਲੱਗ ਵੀਡੀਓ ਬਣਾਈ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਉਹਦਾ ਵੀ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ ਤੇ ਜਾਂ ਫਿਰ ਤੁਸੀਂ ਆਪਣੇ ਚੈਨਲ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ ਜੀ। ਕ੍ਰਾਈਟੇਰੀਆ ਆਫ ਰਿਕਰੂਟਮੈਂਟ ਜਿਹੜਾ ਹੈ ਜੀ ਕੁਛ ਇਸ ਤਰ੍ਹਾਂ ਜੀ, ਤੁਸੀਂ ਇੱਥੇ ਦੇਖ ਸਕਦੇ ਹੋ, ਆਪ ਜੀ ਨੂੰ ਦੱਸਿਆ ਜਾਂਦਾ ਹੈ। ਕ੍ਰਾਈਟੇਰੀਆ ਆਫ ਰਿਕਰੂਟਮੈਂਟ ਦੇ ਲੜੀ ਨੰਬਰ 1 ਵਿੱਚ ਸਿਹਤ ਵਿਭਾਗ ਵੱਲੋਂ ਰਿਟਨ ਐਗਜ਼ਾਮ ਜਿਹੜਾ 100 ਨੰਬਰ ਦਾ ਦੱਸਿਆ ਗਿਆ ਸੀਗਾ, ਪਰ ਹੁਣ ਇਹਨਾਂ ਦੇ ਇਹਦੇ ਵਿੱਚ ਥੋੜ੍ਹੀ ਸੋਧ ਕਰ ਦਿੱਤੀ ਹੈ, ਜਿਹਦੇ ਵਿੱਚ ਤੁਹਾਡਾ ਰਿਟਨ ਐਗਜ਼ਾਮ 90% ਦਾ ਹੋਏਗਾ, 90 ਮਾਰਕਸ ਦਾ ਹੋਏਗਾ ਤੇ ਜਿਹੜਾ ਤੁਹਾਡਾ ਐਕਸਪੀਰੀਅੰਸ ਹੈ ਤੇ ਉਹ 10 ਮਾਰਕਸ ਦਾ ਹੋਏਗਾ। ਟੋਟਲ ਮਾਰਕਸ 100 ਹੋਣਗੇ। 100 ਦੇ ਵਿੱਚੋਂ ਜਿਹੜਾ ਮਤਲਬ ਵੱਧ ਮਾਰਕਸ ਲੈ ਕੇ ਜਾਵੇਗਾ, ਉਹਨੂੰ ਭਰਤੀ ਕੀਤਾ ਜਾਵੇਗਾ। ਦੋਸਤੋ, ਹੋਰ ਵੀ ਬਹੁਤ ਸਾਰੀਆਂ ਸ਼ਰਤਾਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਤੁਸੀਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ। ਤੇ ਜਿਹੜੀ ਸਾਈਕੋਲੋਜਿਸਟ ਦੀ ਜਿਹੜੀ ਸੈਲਰੀ ਦੀ ਗੱਲ ਕਰੀਏ ਜੀ, ਸੈਲਰੀ 22,000 ਰੁਪਏ ਹੋਏਗੀ। ਟੋਟਲ ਗਿਣਤੀ ਹੈ ਜੀ ਪੋਸਟਾਂ ਦੀ 343 ਹੈ ਜੀ। ਤੇ ਇਹ ਪੋਸਟ ਦੇ ਲਈ ਸਟੱਡੀ ਦੀ ਗੱਲ ਕਰੀਏ ਜੀ, ਐਮਫਿਲ ਕੀਤੀ ਹੋਣੀ ਚਾਹੀਦੀ ਹੈ ਜਾਂ ਪੋਸਟ ਗ੍ਰੈਜੂਏਟ ਇਨ ਸਾਈਕੋਲੋਜੀ ਹੋਣੀ ਚਾਹੀਦੀ ਹੈ ਜੀ, ਫਿਰ ਕਲੀਨਿਕਲ ਸਾਈਕੋਲੋਜੀ ਦੀ ਹੋਣੀ ਚਾਹੀਦੀ ਹੈ ਜੀ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਤੁਸੀਂ ਇੱਥੇ ਕੈਟਾਗਰੀ ਵਾਈਜ਼ ਦੇਖ ਸਕਦੇ ਹੋ, ਹਰੇਕ ਕੈਟਾਗਰੀ ਦਾ ਕੈਂਡੀਡੇਟ ਜਿਹੜਾ ਹੈ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ ਜੀ। ਰਿਟਨ ਐਗਜ਼ਾਮ ਤੁਹਾਡਾ ਲਿਆ ਜਾਵੇਗਾ ਜੀ ਬਾਬਾ ਫ਼ਰੀਦ ਯੂਨਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵਿਖੇ ਜੀ। ਏਜ ਲਿਮਿਟ ਦੀ ਗੱਲ ਕਰੀਏ ਜੀ, 18 ਤੋਂ ਲੈ ਕੇ 37 ਸਾਲ ਤੱਕ, 1 ਜੂਨ 2025 ਤੱਕ ਜਿਨ੍ਹਾਂ ਦੀ ਏਜ ਹੈ ਉਹ ਅਪਲਾਈ ਕਰ ਸਕਦੇ ਨੇ ਜੀ। ਤੇ SC ਤੇ BC candidate ਨੂੰ 5 ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ ਤੇ ਫਿਜ਼ੀਕਲ ਹੈਂਡੀਕੈਪ ਨੂੰ 10 ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ। ਐਕਸ ਸਰਵਿਸਮੈਨ ਨੂੰ ਐਜ਼ ਗਵਰਨਮੈਂਟ ਲਾਅ ਜਿਹੜਾ ਹੈ ਉਹਦੇ ਮੁਤਾਬਕ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ ਜੀ। ਤੁਸੀਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ, ਉਸ ਤੋਂ ਬਾਅਦ ਅਪਲਾਈ ਕਰਨਾ ਜੀ। ਟਰਮਸ ਐਂਡ ਕੰਡੀਸ਼ਨ ਜਿਹੜੀਆਂ ਹੈ ਇਹਨਾਂ ਦੇ ਪੜ੍ਹ ਲੈਣੇ ਨੇ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀਆਂ ਪੋਸਟਾਂ ਦੀ ਵੀਡੀਓਜ਼ ਅਪਲੋਡ ਕੀਤੀ ਜਾਂਦੀ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।